ਚੰਡੀਗੜ੍ਹ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੇਕਰ ਤੁਹਾਡੇ ਕੋਲ ਵੀ ਕੋਈ ਪਾਲਤੂ ਕੁੱਤਾ ਹੈ ਤਾਂ ਖਬਰ ਤੁਹਾਡੇ ਲਈ ਸੁਣਨੀ ਬੇਹੱਦ ਜ਼ਰੂਰੀ ਹੈ। ਦੱਸ ਦਈਏ ਕਿ ਹੁਣ ਚੰਡੀਗੜ੍ਹ ਵਿੱਚ ਕੁੱਤਿਆਂ ਲਈ ਅਲੱਗ ਤੇ ਨਵੇਂ ਕਾਨੂੰਨ ਬਣਾ ਦਿੱਤੇ ਗਏ ਨੇ। ਜੇ ਤੁਸੀਂ ਆਪਣੇ ਕੁੱਤੇ ਨੂੰ ਲੈ ਕੇ ਗ੍ਰੀਨ ਬੈਲਟ ਜਾਂ ਜਨਤਕ ਬਾਗ ਦੇ ਵਿੱਚ ਜਾਂਦੇ ਹੋ ਤਾਂ ਸਿੱਧਾ 10,000 ਰੁਪਏ ਦਾ ਜੁਰਮਾਨਾ ਤੁਹਾਡੇ ਤੇ ਲੱਗ ਸਕਦਾ ਹੈ। ਜਾਂ ਨਗਰ ਨਿਗਮ ਦੇ ਸਦਨ ਨੇ pet and community dog bylaws ਨੂੰ ਮਨਜ਼ੂਰੀ ਦੇ ਦਿੱਤੀ ਹੈ। ਹੁਣ ਤੁਸੀਂ ਆਪਣੇ ਕੁੱਤੇ ਨੂੰ ਸੁਖਨਾ ਲੇਕ, ਰੋਜ਼ ਗਾਰਡਨ, ਸ਼ਾਂਤੀ ਕੁੰਜ, ਰੌਕ ਗਾਰਡਨ, ਲੀਨੀਅਰ ਵੈਲੀ ਜਾਂ ਮਿਨੀ ਰੋਜ਼ ਗਾਰਡਨ, ਫੈਂਸਿੰਗ ਗਾਰਡਨ ਅਤੇ ਟੈਰੇਸ ਗਾਰਡਨ ਤੇ ਸ਼ਿਵਾਲਿਕ ਗਾਰਡਨ ਦੇ ਵਿੱਚ ਨਹੀਂ ਲਿਜਾ ਸਕੋਗੇ। ਇਹਨਾਂ ਸਥਾਨਾਂ ਤੇ ਹੁਣ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਲਗਾ ਦਿੱਤੀ ਗਈ ਹੈ। ਇਸ ਤੋਂ ਇਲਾਵਾ 20 ਏਕੜ ਤੋਂ ਵੱਧ ਗ੍ਰੀਨ ਏਰੀਆ ਜਾਂ ਗ੍ਰੀਨ ਬੈਲਟ ਵਿੱਚ ਵੀ ਕੁੱਤਿਆਂ ਨੂੰ ਘੁਮਾਉਣ ਤੇ ਰੋਕ ਲਗਾ ਦਿੱਤੀ ਗਈ ਹੈ, ਕਿਉਂਕਿ ਇੱਥੇ ਬੱਚੇ ਵੀ ਆਉਂਦੇ ਤੇ ਕੁੱਤਿਆਂ ਦੇ ਕੱਟਣ ਦੀਆਂ ਘਟਨਾਵਾਂ ਵੀ ਬੇਹੱਦ ਵੱਧ ਰਹੀਆਂ ਨੇ। ਹੁਣ ਹਰ ਪਾਲਤੂ ਕੁੱਤੇ ਦਾ ਹੁਣ ਤੁਹਾਨੂੰ ਨਗਰ ਨਿਗਮ ਦੇ ਵਿੱਚ ਰਜਿਸਟ੍ਰੇਸ਼ਨ ਕਰਵਾਉਣਾ ਪਵੇਗਾ ਅਤੇ ਲਿਖਤੀ ਅੰਡਰਟੇਕਿੰਗ ਦੇਣੀ ਪਏਗੀ ਕਿ ਤੁਸੀਂ ਦੋ ਤੋਂ ਵੱਧ ਕੁੱਤੇ ਨਹੀਂ ਰੱਖੋਗੇ। ਕੁੱਤਾ ਕਿਸੇ ਨੂੰ ਨੁਕਸਾਨ ਪਹੁੰਚਾਉਂਦਾ ਜਾਂ ਕੱਟਦਾ ਹੈ ਤਾਂ ਤੁਹਾਨੂੰ ਮੁਆਵਜ਼ਾ ਦੇਣਾ ਪਏਗਾ। ਹੁਣ ਘਰ ਦੇ ਸਾਈਜ਼ ਦੇ ਅਨੁਸਾਰ ਤੁਸੀਂ ਕੁੱਤੇ ਉਸ ਦੇ ਵਿੱਚ ਰੱਖ ਸਕੋਗੇ। ਜੇਕਰ ਤੁਹਾਡਾ ਘਰ 5 ਮਰਲਾ ਜਾਂ ਉਸ ਤੋਂ ਘੱਟ ਹੈ ਤਾਂ ਸਿਰਫ ਇੱਕ ਕੁੱਤਾ, 5 ਤੋਂ 12 ਮਰਲਾ ਦੋ ਕੁੱਤੇ, 12 ਮਰਲਾ ਤੋਂ ਇੱਕ ਕਨਾਲ ਤਿੰਨ ਕੁੱਤੇ। ਜੀ ਹਾਂ, ਇੱਕ ਕਨਾਲ ਤੋਂ ਵੱਧ ਤਾਂ ਚਾਰ ਕੁੱਤੇ ਤੁਸੀਂ ਇੱਥੇ ਰੱਖ ਸਕਦੇ ਹੋ। ਇਸ ਦੇ ਨਾਲ ਹੀ ਸੱਤ ਖਤਰਨਾਕ ਨਸਲਾਂ ਦੇ ਕੁੱਤਿਆਂ ਤੇ ਪਾਬੰਦੀ ਲਗਾ ਦਿੱਤੀ ਗਈ ਹੈ, ਜਿਵੇਂ ਕਿ American bulldog, pit bull, bull terrier ਅਤੇ ਡੋਗੋ ਅਰਜਨਟੀਨੋ ਅਤੇ ਰੌਟਵੀਲਰ। ਇਹਨਾਂ ਕੁੱਤਿਆਂ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਇਹਨਾਂ ਨੂੰ ਰੱਖਣ ਦੀ ਇਜਾਜ਼ਤ ਹੁਣ ਘਰਾਂ 'ਚ ਨਹੀਂ ਹੋਏਗੀ। ਜੇਕਰ ਤੁਸੀਂ ਇਹਨਾਂ ਨਿਯਮਾਂ ਦੀ ਉਲੰਘਣਾ ਕਰਦੇ ਹੋ ਤਾਂ ਤੁਹਾਨੂੰ 10,000 ਰੁਪਏ ਜੁਰਮਾਨਾ ਲੱਗ ਸਕਦਾ ਹੈ। ਹੁਣ ਜੇਕਰ ਤੁਸੀਂ ਸਟ੍ਰੇ ਡੌਗਸ ਨੂੰ ਸੜਕ ਤੇ ਖਾਣਾ ਖਿਲਾ ਰਹੇ ਹੋ ਤਾਂ ਵੀ ਤੁਹਾਨੂੰ ਜੁਰਮਾਨਾ ਲੱਗ ਸਕਦਾ ਹੈ। ਖਾਸ ਥਾਵਾਂ ਤੇ ਇਸ ਦੀ ਚੋਣ ਕੀਤੀ ਜਾਏਗੀ ਜੋ RWA ਅਤੇ ਪਾਰਦਰਸ਼ਾ ਦੀ ਸਲਾਹ ਦੇ ਨਾਲ ਨਿਰਧਾਰਿਤ ਹੋਣਗੀਆਂ, ਉੱਥੇ ਤੁਸੀਂ ਇਹਨਾਂ ਨੂੰ ਖਾਣਾ ਦੇ ਸਕੋਗੇ। ਤਾਂ ਦਰਸ਼ਕੋ, ਜੇਕਰ ਤੁਸੀਂ ਵੀ ਡੌਗ ਲਵਰ ਹੋ ਤਾਂ ਨਵੇਂ ਕਾਨੂੰਨਾਂ ਦੀ ਪੂਰੀ ਜਾਣਕਾਰੀ ਲਵੋ ਅਤੇ ਸਾਵਧਾਨ ਰਹੋ, ਕਿਤੇ ਤੁਹਾਨੂੰ ਵੀ ਜੁਰਮਾਨਾ ਨਾ ਲੱਗ ਜਾਵੇ।